ਅੰਮ੍ਰਿਤਸਰ ਦੇ ਕਾਲਾਮਾਲਾ ਚੌਂਕ ਦੇ ਨੇੜੇ ਕੇਡੀ ਹਸਪਤਾਲ ਦੇ ਨੇੜੇ ਇੱਕ ਛੋਟਾ ਹਾਥੀ ਦਾ ਡਰਾਈਵਰ, ਜੋ ਕਿ ਸ਼ਰਾਬ ਨਾਲ ਨਸ਼ੇ ਵਿੱਚ ਚੂਰ ਸੀ, ਨੇ ਅਚਾਨਕ ਕੋਠੀ ਦੇ ਦਰਵਾਜ਼ੇ ਨੂੰ ਜ਼ਬਰਦਸਤ ਟੱਕਰ ਮਾਰੀ। ਟੱਕਰ ਇੰਨੀ ਜ਼ੋਰਦਾਰ ਸੀ ਕਿ ਛੋਟਾ ਹਾਥੀ ਕੋਠੀ ਦੀ ਦੀਵਾਰ ਤੋੜ ਕੇ ਅੰਦਰ ਦਾਖਲ ਹੋ ਗਿਆ। ਹਾਦਸੇ ਦੀ ਗੰਭੀਰਤਾ ਦਾ ਅੰਦਾਜ਼ਾ ਇਸ ਗੱਲ ਤੋਂ ਵੀ ਲਗਾਇਆ ਜਾ ਸਕਦਾ ਹੈ ਕਿ ਡਰਾਈਵਰ ਆਪਣੀ ਹੀ ਵਾਹਨ ਵਿੱਚ ਫਸ ਗਿਆ, ਜਿਸ ਨੂੰ ਲਗਭਗ 1 ਘੰਟੇ ਤੋਂ ਬਾਅਦ ਜੱਦੋ-ਜਹਿਦ ਤੋਂ ਬਾਅਦ ਬੜੀ ਮੁਸ਼ਕਲ ਨਾਲ ਛੋਟੇ ਹਾਥੀ ਦਾ ਦਰਵਾਜ਼ਾ ਤੋੜ ਕੇ ਬਾਹਰ ਕੱਢਿਆ ਗਿਆ। ਜ਼ਖਮੀ ਹਾਲਤ ਵਿੱਚ ਡਰਾਈਵਰ ਨੂੰ ਤੁਰੰਤ ਹਸਪਤਾਲ ਵਿੱਚ ਦਾਖਲ ਵੀ ਕਰਵਾਇਆ ਗਿਆ। ਇਸ ਦੌਰਾਨ ਛੋਟੇ ਹਾਥੀ ਨੇ ਸੜਕ ਤੇ ਖੜ੍ਹੀ ਇੱਕ ਹੋਰ ਕਾਰ ਨੂੰ ਜ਼ਬਰਦਸਤ ਟੱਕਰ ਮਾਰੀ, ਜਿਸ ਨਾਲ ਵਾਹਨ ਨੂੰ ਕਾਫੀ ਨੁਕਸਾਨ ਵੀ ਪਹੁੰਚਿਆ। ਹਾਦਸੇ ਦੀ ਪੂਰੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ, ਜੋ ਕਿ ਹੁਣ ਸਾਹਮਣੇ ਵੀ ਆਈ ਹੈ। ਮੌਕੇ ਤੇ ਪੁਲਿਸ ਅਧਿਕਾਰੀ ਪੁੱਜ ਗਏ ਹੈ, ਜਿਨ੍ਹਾਂ ਨੇ ਮੌਕੇ ਤੇ ਜਾਂਚ ਸ਼ੁਰੂ ਕਰ ਦਿੱਤੀ ਹੈ। ਪੁਲਿਸ ਅਧਿਕਾਰੀ ਨੇ ਦੱਸਿਆ ਕਿ ਜ਼ਖਮੀ ਡਰਾਈਵਰ ਦਾ ਇਲਾਜ ਚੱਲ ਰਿਹਾ ਹੈ ਅਤੇ ਮਾਮਲੇ ਦੀ ਜੋ ਵੀ ਬਣਦੀ ਕਾਰਵਾਈ ਹੋਵੇਗੀ, ਉਹ ਕੀਤੀ ਜਾਵੇਗੀ। ਉੱਥੇ ਮੌਜੂਦ ਲੋਕਾਂ ਨੇ ਆਖਿਆ ਕਿ ਡਰਾਈਵਰ ਨੇ ਇੰਨੀ ਜ਼ਿਆਦਾ ਸ਼ਰਾਬ ਪੀਤੀ ਸੀ ਕਿ ਆਪਣੀ ਹੀ ਹੋਸ਼ ਹਵਾਸ ਵਿੱਚ ਨਹੀਂ ਸੀ। ਉਹਨਾਂ ਨੇ ਆਖਿਆ ਕਿ ਜੇਕਰ ਹਾਦਸਾ ਦਿਨ ਵੇਲੇ ਹੁੰਦਾ ਤਾਂ ਵੱਡਾ ਜਾਨੀ ਨੁਕਸਾਨ ਵੀ ਹੋ ਸਕਦਾ ਸੀ। ਉਹਨਾਂ ਨੇ ਆਖਿਆ ਕਿ ਤੁਸੀਂ ਸੀਸੀਟੀਵੀ ਕੈਮਰੇ ਵਿੱਚ ਖੁਦ ਹੀ ਸਾਰੀ ਘਟਨਾ ਦੇਖ ਸਕਦੇ ਹੋ। ਉਸਨੇ ਕੋਠੀ ਦੀ ਦੀਵਾਰ ਨੂੰ ਟੱਕਰ ਮਾਰੀ ਅਤੇ ਕੋਠੀ ਦੇ ਦਾਖਲ ਅੰਦਰ ਹੋ ਗਿਆ ਅਤੇ ਉਸ ਨੂੰ ਪੌਣੇ ਘੰਟੇ ਦੇ ਮਕਸਦ ਤੋਂ ਬਾਅਦ ਪੁਲਿਸ ਨੇ ਜਨਤਾ ਨਾਲ ਮਿਲ ਕੇ ਡਰਾਈਵਰ ਨੂੰ ਬਾਹਰ ਕੱਢਿਆ, ਹਸਪਤਾਲ ਵਿੱਚ ਇਲਾਜ ਲਈ ਭੇਜਿਆ ਗਿਆ। ਹੋਰ ਕੀ ਆਖਿਆ ਪੁਲਿਸ ਅਧਿਕਾਰੀ ਨੇ ਅਤੇ ਲੋਕਾਂ ਨੇ, ਆਓ ਤੁਹਾਨੂੰ ਪੂਰੀ ਗੱਲਬਾਤ ਸੁਣਾਉਂਦੇ ਹਾਂ।
ਮੇਰਾ ਨਾਮ ਹਰਪ੍ਰੀਤ ਸਿੰਘ ਜੀ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਜੀ?
ਤਰਨਤਾਰਨ ਰੋਡ ਦੇ ਭਾਜੀ।
ਤੇ ਭਾਈ, ਇਹ ਇੱਥੇ ਸੜਕ ਦੇ ਉੱਤੇ ਜਿਹੜਾ ਹਾਦਸਾ ਆਇਆ, ਕੀ ਕਾਰਨ ਕੀ ਲੱਗਦਾ?
ਭਾਜੀ, ਅਸੀਂ ਹਸਪੀਟਲ ਦੇ ਅੰਦਰ ਹੈਗੇ ਸੀ, ਫਾਦਰ ਸਾਹਿਬ ਮੇਰੇ ਹਸਪੀਟਲ ਹੈਗੇ ਨੇ। ਅਸੀਂ ਰੂਮ ਤੇ ਹੈਗੇ, ਸਾਹਮਣੇ ਰੂਮ ਹੈਗਾ ਸੀ ਜੀ, ਤੇ ਗੱਡੀ ਸਾਡੀ ਬਿਲਕੁਲ ਬਿਲਕੁਲ ਸਾਹਮਣੇ ਲੱਗੀ ਹੈ। ਬੰਦਾ ਪਿੱਛੋਂ ਪੂਰੀ ਪੂਰੀ ਚੰਗੀ ਤਰ੍ਹਾਂ ਰੱਜਿਆ ਹੋਇਆ ਸੀ, ਦਾਰੂ ਪੀ ਕੇ ਆਂਦਾ ਸੀ। ਉਹ ਅੱਗੋਂ ਕੋਈ ਕੰਟਰੋਲ ਨਹੀਂ ਹੋ ਰਿਹਾ ਸੀ ਗੱਡੀ ਜਿਸ ਤਰ੍ਹਾਂ ਚਲਾ ਰਿਹਾ ਸੀ। ਸਾਰੇ ਪਿੱਛੇ ਬੰਦੇ ਦੱਸਦੇ ਪਏ ਨੇ ਕਿ ਬੜੀ ਮੁਸ਼ਕਲ ਆ ਰਿਹਾ ਸੀ। ਸਾਡੀ ਸਾਈਡ ਤੇ ਗੱਡੀ ਲੱਗੀ ਹੈ, ਉਹਨੇ ਬਹੁਤ ਜ਼ਬਰਦਸਤ ਗੱਡੀ ਸਾਈਡ ਤੋਂ ਮਾਰ ਕੇ ਟੇਢੀ ਕਰਕੇ ਤੇ ਘਰ ਦੇ ਅੰਦਰ ਅੰਦਰ ਤੱਕ ਮਾਰੀ ਹੈ। ਜੇ ਦੇਖੋ, ਘਰ ਵੀ ਸੇਫ ਨਹੀਂ ਗੇ, ਘਰ ਦੇ ਅੰਦਰ ਤੱਕ, ਗੇਟ ਦੇ ਅੰਦਰ ਤੱਕ ਗੱਡੀ ਆਟੋ ਲੈ ਕੇ ਵੜ ਗਿਆ।
ਗੱਡੀ ਦੇ ਹਾਲਾਤ ਹੀ ਦਿਖ ਰਹੇ ਆ ਕਿੰਨੇ।
ਹਾਂਜੀ, ਪੌਣਾ ਘੰਟਾ, ਘੰਟਾ ਲੱਗ ਗਿਆ ਉਹਨੂੰ ਬਾਹਰ ਕੱਢਦੇ ਕੱਢਦੇ, ਤੇ ਮਤਲਬ ਪੂਰੀ ਪਬਲਿਕ ਨੇ ਕੱਢਿਆ, ਸਭ ਕੁਝ ਕੀਤਾ। ਤੇ ਇਹਨਾਂ ਦੇ ਮਾਲਕ ਨੂੰ ਫੋਨ ਕੀਤਾ, ਮਾਲਕ ਦਾ ਕੋਈ ਸਿਸਟਮ ਪਰ ਸਮਝ ਲੱਗੀ ਕੌਣ ਆ ਕੌਣ ਨਹੀਂ ਹੈ। ਜੋ ਸਾਨੂੰ ਲੱਭਿਆ ਕੀਤਾ। ਹੁਣ ਗੱਡੀ ਇੱਥੇ ਲੱਗੀ ਹੈ, ਉਹ ਗੱਡੀ ਸਾਡੀ ਸਾਰੀ ਡੈਮੇਜ ਹੋ ਗਈ, ਸਭ ਕੁਝ।
ਗੱਡੀ ਵਿੱਚ ਕਿੰਨੇ ਜਾਣੇ ਸੀ ਸਵਾਰ?
ਇਕੱਲਾ ਹੀ ਬੰਦਾ ਹੈਗਾ ਸੀ ਫਿਲਹਾਲ ਜੀ।
ਤੇ ਸੜਕ ਦੇ ਉੱਤੇ ਖਲੋਤੀਆਂ ਗੱਡੀਆਂ ਦੇ ਵਿੱਚ ਵੱਜਦਾ ਆਇਆ?
ਖਲੋਤੀ ਗੱਡੀ ਵੱਜਦਾ ਹੈ ਭਾਜੀ। ਇਹ ਤੇ ਇੱਕ ਰੱਬ ਦਾ ਸ਼ੁਕਰ ਹੈ ਜੀ, ਇੱਕ ਸਕੂਟਰ ਵਾਲਾ ਹੈਗਾ ਸੀ, ਉਹਦੀ ਸਾਈਡ ਵੱਜੀ ਹੈ ਤੇ ਉਹ ਅੱਗੇ ਨੂੰ ਨਿਕਲ ਗਿਆ ਤੇ ਰੱਬ ਨੇ ਉਹਨੂੰ ਬਚਾ ਲਿਆ, ਨਹੀਂ ਤੇ ਉਹਨੇ ਵੀ ਉੱਡ ਜਾਣਾ ਸੀ ਜੀ।
ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ?
ਬਾਬਾ ਜੀ ਕਿਰਪਾ ਰਹੀ ਜੀ।
ਤੇ ਡਰਾਈਵਰ ਦੀ ਕੰਡੀਸ਼ਨ ਕਿਸ ਤਰ੍ਹਾਂ?
ਡਰਾਈਵਰ ਦੀ ਕੰਡੀਸ਼ਨ ਭਾਜੀ ਬਿਲਕੁਲ, ਉਹਨੂੰ ਦੇਖੋ, ਜਿਹਦੀਆਂ ਲੱਤਾਂ ਆਟੋ ਦੇ ਵਿੱਚ ਫਸ ਗਈਆਂ ਹੋਣ ਤੇ ਉਹਨੂੰ ਕੋਈ ਹੋਸ਼ ਨਾ ਹੋਵੇ, ਤੇ ਦੇਖੋ ਤੁਸੀਂ ਆਪੇ ਹਿਸਾਬ ਲਾਓ ਕਿੰਨੀ ਦਾਰੂ ਪੀਤੀ ਹੈਗੀ। ਸਾਰੀਆਂ ਵੀਡੀਓ ਬਣੀਆਂ, ਸਭ ਕੁਝ ਬਣਿਆ ਹੈ ਜੀ।
ਪੁਲਿਸ ਪਹੁੰਚੀ ਮੌਕੇ ਤੇ?
ਪੁਲਿਸ ਨੂੰ ਕੰਪਲੇਂਟ ਕੀਤੀ 112 ਤੇ, ਫਿਰ ਆਏ ਨੇ, ਫਿਰ ਉਹ ਸਰੀਆ ਸੁਰੀਆ ਲੈ ਕੇ ਆਏ ਜੀ।
ਮੰਗ ਕੀ ਕਰਦੇ ਤੁਸੀਂ?
ਭਾਈ, ਸਾਡੀ ਗੱਡੀ ਠੀਕ ਹੋ ਜਾਏ ਤੇ ਬੜੀ ਮਿਹਰਬਾਨੀ ਹੈ ਜੀ।
ਠੀਕ ਹੈ।
ਜੀ ਸਰ, ਇਹ ਜਿਹੜਾ ਹਾਦਸਾ ਹੋਇਆ ਕਿਹੜੀ ਜਗ੍ਹਾ ਤੇ ਹੋਇਆ ਜੀ?
ਇਹ ਕੇਡੀ ਹਸਪੀਟਲ ਦੇ ਸਾਹਮਣੇ ਆ ਜੀ।
ਹਾਂਜੀ, ਕੀ ਗੱਲ ਕੀ ਹੋਈ?
ਗੱਲ ਸਾਨੂੰ 112 ਤੇ ਕਾਲ ਆਈ ਹੈ ਜੀ।
ਹਾਂਜੀ।
ਤੇ ਅਸੀਂ ਉਸੇ ਵੇਲੇ ਆ ਗਏ ਆ ਤੇ ਵੇਖਿਆ ਤੇ ਡਰਾਈਵਰ ਵਿੱਚ ਫਸਿਆ ਸੀਗਾ ਬੜੀ ਬੁਰੀ ਤਰ੍ਹਾਂ। ਉਹਨੂੰ ਬੜੀ ਜਦੋਜਹਿਦ ਨਾਲ ਪਬਲਿਕ ਦੇ ਬੰਦਿਆਂ ਨੇ ਦੇ ਸਹਿਯੋਗ ਨਾਲ ਕੱਢਿਆ ਵਾ ਤੇ ਕੱਢ ਕੇ ਤੇ ਹੁਣ ਉਹਨੂੰ ਟਰੀਟਮੈਂਟ ਵਾਸਤੇ ਭੇਜਿਆ ਸਿਵਲ ਹਸਪੀਟਲ।
ਤੇ ਸਰ, ਹਾਦਸਾ ਕਿਹੜੀ ਕਾਰਨ ਹੋਇਆ? ਕਹਿੰਦੇ ਉਹਨੇ ਡਰਾਈਵਰ ਨੇ ਸ਼ਰਾਬ ਪੀ ਰੱਖੀ ਸੀ।
Drink and drive.
ਅਸੀਂ ਤਾਂ ਰਾਡ ਦਾ ਅਰੇਂਜਮੈਂਟ ਕਰਨ ਗਏ ਹਾਂ ਜੀ, ਛੇਤੀ ਛੇਤੀ ਬੰਦਾ ਕਿਸੇ ਤਰੀਕੇ ਨਾਲ ਬਾਹਰ ਕੱਢ ਕੇ ਉਹਦੀ ਜਾਨ ਬਚਾਈ ਜਾਵੇ। ਇੰਨੇ ਅਜੇ ਅਸਲੀ ਨਹੀਂ ਪਤਾ ਲੱਗਾ ਵੀ ਉਹਨੇ ਡਰਿੰਕ ਕੀਤੀ ਜਾਂ ਕੀ ਹਿਸਾਬ ਕਿਤਾਬ, ਪੱਕਾ ਨਹੀਂ ਇਹ ਕਲੀਅਰ ਹੋਇਆ। ਅਸੀਂ ਤਾਂ ਰਾਡ ਲੈਣ ਚੱਲ ਗਏ ਹਾਂ ਵੀ ਬੰਦੇ ਦੀ ਜਾਨ ਬਚਾਉਣੀ ਹੈ।
ਪਿੱਛੋਂ ਕਹਿੰਦੇ ਗੱਡੀ ਦੇ ਵਿੱਚ ਉਹਨੇ ਪਹਿਲਾਂ ਗੱਡੀ ਮਾਰੀ, ਉਸ ਤੋਂ ਬਾਅਦ ਆ ਕੇ ਇੱਕ ਕੋਠੀ ਦੇ ਗੇਟ ਦੇ ਵਿੱਚ ਮਾਰੀ ਆ।
ਹਾਂਜੀ, ਗੱਲ ਤੇ ਇਦਾਂ ਹੀ ਆ, ਹੈ ਫਾਸਟ ਸੀਗਾ ਉਹ, ਮਤਲਬ ਉਹਦੇ ਕੰਟਰੋਲ 'ਚ ਨਹੀਂ ਸੀ ਗੱਡੀ। ਜੇ ਸਾਨੂੰ ਐਕਸੀਡੈਂਟ ਹੋਇਆ ਨਾ, ਉਹਦੇ ਆਪਣੇ ਕੰਟਰੋਲ 'ਚ ਗੱਡੀ ਨਹੀਂ ਸੀ ਹੈਗੀ।
ਕੰਡੀਸ਼ਨ ਕਿਸ ਤਰ੍ਹਾਂ ਡਰਾਈਵਰ ਦੀ ਹੁਣ?
ਜ਼ਿਆਦਾ ਹੀ ਆ ਸੱਟਾਂ ਉਹਦੇ।
ਕਿਸੇ ਤਰ੍ਹਾਂ ਦਾ ਸੜਕ ਦੇ ਉੱਤੇ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਬਾਕੀ ਤਾਂ ਮਹਾਰਾਜ ਨੇ ਚਲੋ ਕਿਰਪਾ ਕੀਤੀ ਆ, ਅਸੀਂ ਕੰਟਰੋਲ ਕਰ ਲਿਆ ਆਣ ਕੇ ਵੀ ਜਾਮ ਜੂਮ ਨਹੀਂ ਲੱਗਣ ਦਿੱਤਾ ਤੇ ਬਾਕੀ ਲੋਕਾਂ ਦੀ ਪਬਲਿਕ ਦੀ ਸਪੋਰਟ ਬਹੁਤ ਜ਼ਿਆਦਾ ਰਹੀ ਆ। ਪਬਲਿਕ ਦੀ ਸਹਾਇਤਾ ਦੇ ਨਾਲ ਉਹਨੂੰ ਛੇਤੀ ਬਾਹਰ ਕੱਢਿਆ ਗਿਆ।
ਹੁਣ ਪੁਲਿਸ ਦੇ ਵੱਲੋਂ ਕੀ ਕਾਰਵਾਈ ਕੀਤੀ ਜਾਏਗੀ?
ਹੁਣ ਜੋ ਕਾਰਵਾਈ ਬਣਦੀ ਆ, ਉਹਦੇ ਜਾ ਕੇ ਪਤਾ ਕਰਨੇ ਜਾ ਕੇ ਸਾਰਾ ਕੁਝ ਵੇਖ ਕੇ ਜੋ ਉਹਦੇ ਖਿਲਾਫ ਕਾਰਵਾਈ ਉਹ ਫਿਰ ਕੀਤੀ ਜਾਊਗੀ।
ਤੇ ਕੋਈ ਗੱਡੀਆਂ ਹੋਰ ਕਿਸੇ ਨੂੰ ਨੁਕਸਾਨ ਪਹੁੰਚਿਆ, ਇਸ ਗੱਡੀ ਨੇ ਬਚਾਇਆ?
ਇੱਕ ਸਵਿਫਟ ਗੱਡੀ ਆ, ਉਹਦੇ ਵਿੱਚ ਗੱਡੀ ਵੱਜੀ ਆ, ਉਹ ਅਜੇ ਕਰਨ ਲੱਗੇ ਕਲੀਅਰ। ਅਸੀਂ ਤਾਂ ਰਾਡ ਦੇ ਚੱਕਰਾਂ 'ਚ ਪੈ ਗਏ ਆ ਵੀ ਰਾਡ ਲੈ ਕੇ ਬੰਦਾ ਕੱਢੀ, ਅਸੀਂ ਤੇ ਪਤ ਵੇਖਣੀ ਹੈ ਗੱਡੀ ਅਜੇ ਵੇਖੀ ਨੀ।
ਕਿੰਨਾ ਟਾਈਮ ਲੱਗਾ ਬੰਦੇ ਨੂੰ ਬਾਹਰ ਕੱਢਣ ਦਾ?
ਪੌਣਾ ਘੰਟਾ ਲੱਗ ਗਿਆ ਕਿ ਉਹ ਬੰਦਾ ਫਸਿਆ ਬਹੁਤ ਜ਼ਿਆਦਾ ਬੁਰੀ ਤਰ੍ਹਾਂ ਸੀ ਨਾ, ਬਹੁਤ ਜ਼ਿਆਦਾ ਬੰਦੇ ਫਸ ਗਿਆ ਸੀ ਸਾਰਾ ਵਿੱਚ
ਪੌਣਾ ਡੇਢ ਪੌਣਾ ਘੰਟਾ ਲੱਗ ਗਿਆ ਸੀ। ਬਹੁਤ ਜ਼ਿਆਦਾ ਬੁਰੀ ਤਰ੍ਹਾਂ ਕੰਡੀਸ਼ਨ ਉਹਨਾਂ ਦੀ ਨਾ ਬਹੁਤ ਹੀ ਕ੍ਰਿਟੀਕਲ ਸਿਚੁਏਸ਼ਨ ਸੀ।
ਠੀਕ
ਤੇ ਉਹਨੂੰ ਕੱਢਣ ਲੱਗ ਬੜੀ ਜਦੋਜਹਿਦ ਕੀਤੀ, ਪਬਲਿਕ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ।
ਠੀਕ ਠੀਕ।
ਠੀਕ ਹੈ ਜੀ।